ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ।
ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਠਾਕ ਹੋ?
ਜਿੱਦਾਂ ਤੁਹਾਨੂੰ ਪਤਾ ਵੀ ਸਮਾਂ ਜਿਹੜਾ ਹੈਗਾ ਉਹ ਪੰਜਾਬ ਲਈ ਸਹੀ ਨਹੀਂ ਚੱਲ ਰਿਹਾ ਹੈਗਾ, ਵੀ ਸਾਰੇ ਭੈਣ ਭਰਾ ਇੱਕ ਤਰ੍ਹਾਂ ਨਾਲ ਟੈਨਸ਼ਨ ਦੇ ਵਿੱਚ ਹੀ ਨੇ ਵੀ ਅੱਗੇ ਕੀ ਹੋਣ ਵਾਲਾ ਗਾ, ਮਾਹੌਲ ਕਿੱਦਾਂ ਦਾ ਹੋਊਗਾ। ਉਹਨੂੰ ਸਾਰੇ ਸੁਣ ਸੁਣ ਕੇ ਜਿਹੜੇ ਹੈਗੇ ਨੇ ਮਤਲਬ ਆਪਾਂ ਨੂੰ ਟੈਨਸ਼ਨ ਹੀ ਹੋ ਰਹੀ ਹੈਗੀ। ਜਿਨ੍ਹਾਂ ਦੇ ਖਾਸ ਕਰਕੇ ਜਿਹੜੇ ਨੌਜਵਾਨ ਵੀਰ ਨੇਗੇ ਹਨਾ, ਜਾਂ ਨੌਜਵਾਨ ਪੁੱਤ ਜਿਨ੍ਹਾਂ ਦੇ ਬਾਰਡਰਾਂ ਤੇ ਗਏ ਹੋਏ ਨੇਗੇ, ਉਹਨਾਂ ਉਹਨਾਂ ਪਰਿਵਾਰਾਂ ਦੇ ਵਿੱਚ ਜ਼ਿਆਦਾ ਟੈਨਸ਼ਨ ਆ। ਦੇਖੋ, ਉਹ ਵੀ ਆਪਣਾ ਇੱਕ ਤਰ੍ਹਾਂ ਦਾ ਪਰਿਵਾਰ ਹੀ ਆ ਹਨਾ, ਜਦੋਂ ਪੰਜਾਬ ਦੇ ਹੋ ਗਏ ਜਾਂ ਇੰਡੀਆ ਦੇ ਹੋ ਗਏ, ਵੀ ਆਪਾਂ ਦੁੱਖ ਆਪਾਂ ਨੂੰ ਸਾਰਿਆਂ ਨੂੰ ਹੀ ਲੱਗਣਾ ਉਹਨਾਂ ਦਾ, ਤੇ ਉਹਨਾਂ ਨੂੰ ਜ਼ਿਆਦਾ ਦੁੱਖ ਦੀ ਗੱਲ ਆ ਜਿਨ੍ਹਾਂ ਦੇ ਬਾਰਡਰਾਂ ਤੇ ਗਏ ਹੋਏ ਨੇ। ਦੇਖੋ, ਉੱਦਾਂ ਸੋਸ਼ਲ ਮੀਡੀਆ ਤੇ ਜਿਹੜਾ ਹੈਗਾ ਮਜ਼ਾਕ ਬਹੁਤ ਚੱਲਦੇ ਨੇ, ਮੀਮਸ ਬਹੁਤ ਬਣਦੇ ਨੇ, ਇੰਸਟਾਗ੍ਰਾਮ ਤੇ ਵੀ ਮੀਮਸ ਚੱਲ ਰਹੇ ਨੇ ਤੇ YouTube ਤੇ ਵੀ ਲੋਕੀ ਮੀਮਸ ਬਣਾ ਬਣਾ ਕੇ ਪਾ ਰਹੇ ਨੇ। ਦੇਖੋ, ਅਸੀਂ ਤਾਂ ਇਸ ਗੱਲ ਨੂੰ ਬਿਲਕੁਲ ਸਹਿਮਤ ਨਹੀਂ ਹੈਗੇ ਅਸੀਂ ਇਸ ਗੱਲ ਨਾਲ ਵੀ ਆਪਾਂ ਇੱਕ ਜਿਹੜੀ ਵਾਰ ਆ ਹਨਾ, ਵੀ ਪੰਜਾਬ ਲਈ ਤਾਂ ਖਾਸ ਕਰਕੇ ਇੰਨਾ ਭਿਆਨਕ ਜਿਹੜਾ ਦੌਰ ਹੈਗਾ, ਪੰਜਾਬ ਨੇ ਚੁਰਾਸੀ ਦੇ ਵਿੱਚ ਵੀ ਦੇਖਿਆ ਹੋਇਆ ਤੇ ਸੰਤਾਲੀ ਦੇ ਵਿੱਚ ਵੀ ਜਿਹੜਾ ਹੈਗਾ ਸੰਤਾਪ ਝੱਲਿਆ ਹੋਇਆ ਹਨਾ ਇਸ ਚੀਜ਼ ਦਾ। ਤੇ ਮੈਨੂੰ ਨਹੀਂ ਲੱਗਦਾ ਵੀ ਪੰਜਾਬੀ ਜਿਹੜੇ ਹੈਗੇ ਨੇ ਉਹਨਾਂ ਲਈ ਇਹ ਗੱਲ ਜਿਹੜੀ ਹੈਗੀ ਆ ਬਿਲਕੁਲ ਵੀ ਮੈਨੂੰ ਲੱਗਦਾ ਸ਼ੋਭਾ ਨਹੀਂ ਦਿੰਦੀ ਹੈਗੀ ਵੀ ਆਪਾਂ ਮੀਮਸ ਬਣਾ ਬਣਾ ਕੇ ਪਾਈਏ ਹਨਾ। ਹੁਣ ਜਿਵੇਂ ਕਿ ਦੇਖੋ, ਇੱਕ ਇੰਸਟਾਗ੍ਰਾਮ ਤੇ ਬਹੁਤ ਇਹ ਮੀਮਸ ਵਾਇਰਲ ਹੋ ਰਿਹਾ ਸੀਗਾ ਵੀ ਭੈਣਾਂ ਨੂੰ ਲੈ ਕੇ ਬਣਾਏ ਜਾ ਰਹੇ ਸੀ ਵੀ ਹਾਏ ਮੈਂ ਤਾਂ ਹਜੇ ਨਵਾਂ ਸੂਟ ਵੀ ਨਹੀਂ ਸਵਾਇਆ ਹੈਗਾ ਤੇ ਜੰਗ ਲੱਗ ਗਈ ਆ, ਤੇ ਜੰਗ ਤੇ ਸਾਡੀਆਂ ਘਰ ਵਾਲੀਆਂ ਨੂੰ ਲੈ ਜਾਓ ਤੁਸੀਂ ਚੱਕ ਕੇ, ਇਹ ਘਰ ਲੜਦੀਆਂ ਨੇਗੀਆਂ ਵੀ ਉੱਥੇ ਜਾ ਕੇ ਉਹਨਾਂ ਨੂੰ ਦੇਖੋ ਹਨਾ, ਵੀ ਇਸ ਟਾਈਮ ਤੇ ਇਹ ਗੱਲਾਂ ਜਿਹੜੀਆਂ ਹੈਗੀਆਂ ਨੇ ਚੰਗੀਆਂ ਨਹੀਂ ਲੱਗਦੀਆਂ ਹੈਗੀਆਂ। ਚਲੋ ਠੀਕ ਆ, ਮੰਨਿਆ ਪੰਜਾਬ ਦੇ ਜਿਹੜੇ ਲੋਕ ਹੈਗੇ ਨੇ ਉਹ ਦਲੇਰ ਨੇ, ਬਹਾਦਰ ਨੇ ਹਨਾ, ਤੇ ਲੜਾਈ ਤੋਂ ਨਹੀਂ ਡਰਦੇ ਹੈਗੇ, ਕਿਉਂਕਿ ਸਾਡੀ ਜਿਹੜੀ ਸਿੱਖ ਰੈਜੀਮੈਂਟ ਹੈਗੀ ਆ, ਮੈਨੂੰ ਲੱਗਦਾ ਵੀ ਲੜਾਈ ਦੇ ਵਿੱਚ ਸਭ ਤੋਂ ਪਹਿਲਾਂ ਉਹਨੂੰ ਹੀ ਕੀਤਾ ਜਾਂਦਾ, ਕਿਉਂਕਿ ਮੇਰੇ ਫਾਦਰ ਵੀ ਜਿਹੜੇ ਹੈਗੇ ਸੀ ਹੈਗੇ ਨੇਗੇ ਉਹ ਮਤਲਬ ਆਰਮੀ ਦੇ ਵਿੱਚ ਸੀਗੇ ਹਨਾ ਪਹਿਲਾਂ, ਜਦੋਂ ਅਸੀਂ ਮਤਲਬ ਉਹਨਾਂ ਦੀ ਜਿਹੜੀ ਸਰਵਿਸ ਸੀਗੀ ਕਾਫੀ ਟਾਈਮ ਪਹਿਲਾਂ ਖਤਮ ਹੋ ਚੁੱਕੀ ਆ, ਉਹ ਤਾਂ ਚਲੋ ਹੁਣ ਕਾਫੀ ਏਜ ਦੇ ਹੋ ਗਏ ਨੇਗੇ, ਵੀ ਉਸ ਟਾਈਮ ਤੇ ਸਾਨੂੰ ਵੀ ਪਤਾ ਵੀ ਕਿੰਨਾ ਡਰ ਦਾ ਮਾਹੌਲ ਹੋ ਜਾਂਦਾ ਹੁੰਦਾਗਾ, ਵੀ ਜਿਨ੍ਹਾਂ ਦੇ ਖਾਸ ਕਰਕੇ ਗਏ ਹੋਏ ਨੇ ਉਹ ਭੈਣ ਭਰਾ ਚੰਗੀ ਤਰ੍ਹਾਂ ਇਸ ਗੱਲ ਨੂੰ ਸਮਝਦੇ ਹੋਣਗੇ। ਵੀ ਦੇਖੋ, ਜਿਨ੍ਹਾਂ ਦੇ ਨਹੀਂ ਗਏ ਹੋਏ ਉਹਨਾਂ ਨੂੰ ਲੱਗਦਾ ਹੋਣਾ ਇਹ ਵੀ ਜਿਹੜੇ ਵਾਰ ਨੂੰ ਲੈ ਕੇ ਮੀਮਸ ਬਣਾ ਰਹੇ ਨੇ। ਦੇਖੋ, ਪਹਿਲਾਂ ਤਾਂ ਅਸੀਂ ਹੱਥ ਬੰਨ੍ਹ ਕੇ ਇਹ ਰਿਕੁਐਸਟ ਕਰਾਂਗੇ ਵੀ ਪਲੀਜ਼ ਸੋਸ਼ਲ ਮੀਡੀਆ ਤੇ ਐਦਾਂ ਦਾ ਕੁਝ ਵੀ ਸਪਰੈਡ ਨਾ ਕਰੋ ਜਿਹਦੇ ਨਾਲ ਕੋਈ ਹਰਟ ਹੋਵੇ ਜਾਂ ਫਿਰ ਕੋਈ ਗਲਤ ਮੈਸੇਜ ਆਵੇ ਕਿਸੇ ਨੂੰ ਵੀ, ਲੋਕ ਡਰਨ ਕਿਸੇ ਵੀ ਚੀਜ਼ ਤੋਂ, ਵੀ ਸਹੀ ਜਿਹੜੀ ਹੈਗੀ ਇਨਫੋਰਮੇਸ਼ਨ ਦੇਣ ਦੀ ਕੋਸ਼ਿਸ਼ ਕਰੋ। ਵੀ ਜੇ ਤੁਸੀਂ ਸੋਸ਼ਲ ਮੀਡੀਆ ਤੇ ਹੈਗੇ ਹੋ ਤਾਂ ਸਾਡਾ ਵੀ ਫਰਜ਼ ਬਣਦਾ ਵੀ ਅਸੀਂ ਸਹੀ ਜਿਹੜੀ ਜਾਣਕਾਰੀ ਹੈਗੀ ਆ ਜਿੱਥੋਂ ਵੀ ਸਾਨੂੰ ਮਿਲਦੀ ਆ, ਅਸੀਂ ਸਹੀ ਜਾਣਕਾਰੀ ਜਿਹੜੀ ਹੈਗੀ ਆ ਉਹ ਲੋਕਾਂ ਤੱਕ ਪਹੁੰਚਾਈਏ। ਇੱਕ ਜਿਹੜਾ ਨਵਾਂ ਕ੍ਰਾਈਮ ਜਿਹੜਾ ਹੈਗਾ ਸ਼ੁਰੂ ਹੋ ਰਿਹਾ ਪਾਕਿਸਤਾਨ ਵੱਲੋਂ ਹਨਾ, ਤੇ ਉਹਦੇ ਬਾਰੇ ਜਾਣਕਾਰੀ ਹੈਗੀ ਆ ਜਿਹੜੀ ਮੇਰਾ ਬੇਟਾ ਦੇਊਗਾ ਤੁਹਾਨੂੰ ਵੀ ਕੀ ਜਾਣਕਾਰੀ ਹੈਗੀ। ਵੀ ਸਾਨੂੰ ਲੱਗਦਾ ਵੀ ਸਾਡਾ ਵੀ ਫਰਜ਼ ਬਣਦਾ ਵੀ ਜਿੱਥੇ ਤੱਕ ਅਸੀਂ ਹੋ ਸਕੇ ਵੀ ਅਸੀਂ ਸਹੀ ਇਨਫੋਰਮੇਸ਼ਨ ਜਿਹੜੀ ਹੈਗੀ ਥੋੜੀ ਬਹੁਤੀ ਜਿੰਨੀ ਕੁ ਸਾਨੂੰ ਪਤਾ ਹੈਗੀ ਆ ਵੀ ਅਸੀਂ ਭੈਣ ਭਰਾਵਾਂ ਤੱਕ ਪਹੁੰਚਾ ਸਕੀਏ। ਜਿਵੇਂ ਕਿ ਖਾਸ ਕਰਕੇ ਮਾਂ ਦੀ ਏਜ ਦੀਆਂ ਜਿਹੜੀਆਂ ਲੇਡੀਜ਼ ਹੈਗੀਆਂ ਨੇ, ਜਿਹੜੀਆਂ ਇੰਸਟਾਗ੍ਰਾਮ ਤੇ ਐਕਟਿਵ ਨਹੀਂ ਹੈਗੀਆਂ ਭੈਣਾਂ, ਹਨਾ, ਜਿਹੜੀਆਂ ਇੰਸਟਾਗ੍ਰਾਮ ਨਹੀਂ ਚਲਾਉਂਦੇ ਜਾਂ ਵੀਰ ਜਿਹੜੇ ਨਹੀਂ ਇੰਸਟਾਗ੍ਰਾਮ ਚਲਾਉਂਦੇ ਹੈਗੇ, YouTube ਹਰ ਇੱਕ ਮਤਲਬ ਭੈਣ ਭਰਾ ਦੇਖਦਾ ਹੀ ਆ, ਜਿਹੜੇ ਇੰਸਟਾਗ੍ਰਾਮ ਨਹੀਂ ਵੀ ਦੇਖਦੇ ਹੈਗੇ, ਹਨਾ। ਇੰਸਟਾਗ੍ਰਾਮ ਤੇ ਬਹੁਤ ਗਲਤ ਖਬਰਾਂ ਵੀ ਫੈਲਾਈਆਂ ਜਾਂਦੀਆਂ ਨੇ ਤੇ ਬਹੁਤ ਸਹੀ ਵੀ ਹੁੰਦੀਆਂ ਨੇ। ਉਹਨਾਂ ਵਿੱਚੋਂ ਜਿਹੜੀ ਸਾਨੂੰ ਇੱਕ ਸਹੀ ਖਬਰ ਲੱਗੀ ਉਹ ਅਸੀਂ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਆ ਵੀ ਹਾਂ ਵਾਕਈ ਇਦਾਂ ਵੀ ਹੋ ਸਕਦਾਗਾ। ਠੀਕ ਹੈ ਜੀ, ਤੁਸੀਂ ਇਹ ਵੀਡੀਓ ਨੂੰ ਧਿਆਨ ਨਾਲ ਸੁਣਨਾ ਤਾਂ ਕਿ ਤੁਸੀਂ ਵੀ ਇਸ ਕ੍ਰਾਈਮ ਤੋਂ ਬਚ ਸਕੋ। ਇਸ ਜਿਹੜਾ ਇੱਕ ਜਾਲ ਹੈ, ਟਰੈਪ ਹੈ, ਹਨਾ, ਸਾਡੇ ਲਈ ਵਿਛਾਇਆ ਜਾ ਸਕਦਾ, ਤੁਸੀਂ ਉਹ ਟਰੈਪ ਦੇ ਵਿੱਚ ਜਿਹੜਾ ਹੈਗਾ ਉਹ ਨਹੀਂ ਆਉਣਾ ਹੈਗਾ।
ਤੇ ਸਭ ਤੋਂ ਪਹਿਲਾਂ ਤਾਂ ਜਿਹੜਾ ਇੰਸਟਾਗ੍ਰਾਮ ਦੇ ਉੱਤੇ ਨਹੀਂ ਐਕਟਿਵ ਹੈਗਾ, ਇਹ ਵੀਡੀਓ ਉਹਨਾਂ ਵਾਸਤੇ ਖਾਸ ਕਰਕੇ ਆ, ਠੀਕ ਹੈ। ਵੀ ਇੰਸਟਾਗ੍ਰਾਮ ਦੇ ਉੱਤੇ ਜਿੱਦਾਂ ਅਸੀਂ ਰੀਲਾਂ ਮੈਂ ਤੇ ਮੰਮਾ ਦੇਖਦੇ ਹੁੰਦੇ ਆ ਵੀ ਸਾਈਬਰ ਕ੍ਰਾਈਮ ਬਹੁਤ ਹੀ ਐਕਟਿਵ ਹੋ ਰਿਹਾ ਪਾਕਿਸਤਾਨ ਦੇ ਵੱਲੋਂ। ਤੁਹਾਨੂੰ ਪਤਾ ਹੀ ਹੈ ਵੀ ਪਾਕਿਸਤਾਨ ਤੇ ਪੰਜਾਬ ਦੀ ਵਾਰ ਚੱਲ ਰਹੀ ਹੈ ਤੇ ਪਾਕਿਸਤਾਨ ਮਿਸਾਈਲਾਂ ਨਾਲ ਹਮਲਾ ਕਰ ਰਿਹਾ ਹੈਗਾ ਅੰਮ੍ਰਿਤਸਰ ਵਾਲੀ ਸਾਈਡ ਤੇ, ਗੁਰਦਾਸਪੁਰ ਵਾਲੀ ਸਾਈਡ ਤੇ, ਜਿਨ੍ਹਾਂ ਦੇ ਮਤਲਬ ਬਾਰਡਰ ਨੇੜੇ ਲੱਗਦੇ ਨੇ। ਸਾਈਬਰ ਕ੍ਰਾਈਮ ਬਾਰੇ ਮੈਂ ਇਹ ਦੱਸ ਰਿਹਾ ਸੀਗਾ ਵੀ ਜਿੱਦਾਂ ਹੁਣ ਬਲੈਕ ਆਊਟ ਲੱਗਿਆ ਹੋਇਆ ਵੀ ਲਾਈਟਾਂ ਨਹੀਂ ਜਗਾਉਣੀਆਂ ਹੈਗੀਆਂ ਤਾਂ ਕਿ ਉੱਪਰ ਜਿਹੜੇ ਦੁਸ਼ਮਣ ਦੇ ਏਅਰਕ੍ਰਾਫਟ ਚੱਲ ਰਹੇ ਨੇ ਵੀ ਉਹਨਾਂ ਨੂੰ ਪਤਾ ਨਾ ਲੱਗੇ ਵੀ ਇੱਥੇ ਬੰਦੇ ਹੈਗੇ ਨੇ, ਤਾਂ ਉਹ ਮਿਸਾਈਲਾਂ ਨਾ ਸੁੱਟ ਦੇਣ, ਠੀਕ ਹੈ। ਤੇ ਉਹ ਚੀਜ਼ ਜਿਹੜੀ ਹੈਗੀ ਆ ਥੋੜ੍ਹੀ ਜਿਹੀ ਫੇਲ ਹੋ ਰਹੀ ਆ because ਆਪਣੀ ਇੰਡੀਆ ਦੀ ਜਿਹੜੀ ਟ੍ਰੇਨਿੰਗ ਹੋਈ ਹੋਈ ਆ ਅਮਰੀਕਾ ਦੇ ਵੱਲੋਂ, ਉਹ ਇੱਦਾਂ ਹੋਈ ਹੋਈ ਆ ਵੀ ਜੇ ਕੋਈ ਮਿਸਾਈਲ ਸਿੱਟਦਾ ਤਾਂ ਉਹਦਾ ਮਿਸਾਈਲ ਦੀ ਡਾਇਰੈਕਸ਼ਨ ਹੈਗੀ ਆ ਉਹ ਡਾਇਵਰਟ ਕਰ ਦਿੰਦੇ ਨੇ, ਉਹ ਖੇਤਾਂ 'ਚ ਮਿਸਾਈਲ ਜਾ ਕੇ ਡਿੱਗਦੀ ਆ। ਜਿੱਥੇ ਕਲੋਨੀਆਂ ਕੱਟੀਆਂ ਹੋਈਆਂ ਨੇ, ਜਿੱਥੇ ਘਰ ਜ਼ਿਆਦਾ ਬਣੇ ਹੋਏ ਨੇ, ਵੀ ਉੱਥੇ ਮਿਸਾਈਲ ਨਾ ਡਿੱਗੇ, ਇਸ ਕਰਕੇ ਉਹਨਾਂ ਨੂੰ ਟ੍ਰੇਨਿੰਗ ਮਿਲੀ ਆ। ਲੇਕਿਨ ਪਾਕਿਸਤਾਨ ਕੀ ਕਰ ਰਿਹਾ ਹੈਗਾ? ਦੇਖੋ, ਪਾਕਿਸਤਾਨ ਤੇ ਚਾਈਨਾ ਦਾ ਜਿਹੜਾ ਹੈਗਾ ਰਿਲੇਸ਼ਨਸ਼ਿਪ ਬਹੁਤ ਹੀ ਜ਼ਿਆਦਾ ਵਧੀਆ ਹੈਗਾ, ਜਿੱਦਾਂ ਆਪਣੇ ਇੰਡੀਆ ਤੇ ਅਮਰੀਕਾ ਦਾ ਹੈਗਾ, ਠੀਕ ਹੈ। ਚਾਈਨਾ ਨੇ ਪਾਕਿਸਤਾਨ ਨੂੰ ਇੱਕ ਸਾਈਬਰ ਕ੍ਰਾਈਮ ਬਾਰੇ, ਠੀਕ ਹੈ, ਦੱਸਿਆ ਹੈਗਾ ਤਾਂ ਕਿ ਉਹ ਫੋਨਾਂ ਦੀ ਲੋਕੇਸ਼ਨ ਟਰੈਕ ਕਰਕੇ ਉੱਥੇ ਹਮਲਾ ਕਰ ਸਕਣ। ਸਾਈਬਰ ਕ੍ਰਾਈਮ ਦਾ ਤੁਹਾਨੂੰ ਮੈਂ ਪਹਿਲਾਂ ਮੀਨਿੰਗ ਦੱਸਦਾ ਹੁੰਦਾ ਕੀ ਹੈ। ਸਾਈਬਰ ਕ੍ਰਾਈਮ ਨੂੰ ਮੈਂ ਦੋ ਭਾਗਾਂ 'ਚ ਡਿਵਾਈਡ ਕਰੂੰਗਾ, ਠੀਕ ਹੈ। ਇੱਕ ਇੱਕ ਪਾਸੇ ਸਾਈਬਰ ਤੇ ਇੱਕ ਪਾਸੇ ਕ੍ਰਾਈਮ। ਕ੍ਰਾਈਮ ਦਾ ਮਤਲਬ ਹੁੰਦਾ ਅਪਰਾਧ, ਸਾਈਬਰ ਦਾ ਮਤਲਬ ਹੁੰਦਾ ਨੈਟਵਰਕ, ਠੀਕ ਹੈ। ਸਾਈਬਰ ਕ੍ਰਾਈਮ ਜਦੋਂ ਮਤਲਬ ਕਿ ਜਿੱਦਾਂ ਹੁਣ ਆਪਾਂ ਦੇਖਦੇ ਹੁੰਦੇ ਆ ਕਿ WhatsApp ਦੇ ਉੱਤੇ, Instagram ਦੇ ਉੱਤੇ ਕਹਿੰਦੇ ਹੁੰਦੇ ਨੇ ਵੀ ਜੇ ਕੋਈ ਤੁਹਾਨੂੰ ਲਿੰਕ ਆਵੇ, ਠੀਕ ਆ, ਅਨਨੋਨ ਨੰਬਰ ਤੋਂ, ਤਾਂ ਉਹਨੂੰ ਖੋਲ੍ਹਣਾ ਨਹੀਂ ਹੈਗਾ, ਜੋ ਕਿ ਇਲੀਗਲ ਐਕਟੀਵਿਟੀ ਹੈ ਇੱਕ ਤਰ੍ਹਾਂ ਦੀ।
ਹੁਣ ਇਹਦੇ ਨਾਲ ਸਾਡਾ ਕੀ ਨੁਕਸਾਨ ਹੋਊਗਾ? ਜਿਵੇਂ ਹੁਣ ਪਹਿਲਾਂ ਤਾਂ ਆਪਾਂ ਨੂੰ ਲਿੰਕ ਆਉਂਦੇ ਸੀ, ਆਪਣੇ ਪੈਸੇ ਕੱਟ ਹੋ ਜਾਂਦੇ ਸੀ ਹਨਾ ਬੈਂਕ ਦੇ ਵਿੱਚੋਂ, ਪਰ ਇਹਦੇ ਨਾਲ ਸਾਡਾ ਕੀ ਨੁਕਸਾਨ ਹੋਣਾ? ਸਾਡੀ ਸਾਰੀ ਡਿਟੇਲ, ਐਡਰੈਸ ਵਗੈਰਾ ਜਿਹੜਾ ਹੈਗਾ ਉਹ ਜੋ ਵੀ ਸਾਨੂੰ ਲਿੰਕ ਭੇਜਣਗੇ, ਉਹ ਸਾਡੇ ਲਿੰਕ ਦੇ ਉੱਪਰ ਕਲਿੱਕ ਕਰਨ ਦੇ ਨਾਲ ਹੀ ਸਾਡਾ ਸਾਰਾ ਡਾਟਾ ਜਿਹੜਾ,
ਸਾਡੀ ਸਾਡੀ ਜਿਹੜੀ ਲੋਕੇਸ਼ਨ ਹੈਗੀ ਆ ਨਾ, ਉਹ ਉਹਨਾਂ ਦੇ ਜਿਹੜੇ ਉਹਨਾਂ ਦੇ ਕੰਪਿਊਟਰ ਬਣੇ ਹੋਏ ਨੇ।
ਹਾਂ ਲੋਕੇਸ਼ਨ।
ਦੇਖੋ, ਆਪਾਂ ਜਿੱਦਾਂ ਮੂਵੀਜ਼ ਦੇ ਵਿੱਚ ਦੇਖਦੇ ਹਾਂ, ਬਹੁਤ ਵੱਡੀ ਸਕਰੀਨ ਦੇ ਉੱਤੇ, ਠੀਕ ਹੈ, ਜੀ ਪੀ ਐਸ ਲੱਗਿਆ ਹੁੰਦਾ, ਉੱਥੇ ਬੱਤੀ ਚੱਲ ਰਹੀ ਹੁੰਦੀ ਹੈ, ਠੀਕ ਹੈ, ਵੀ ਉੱਥੇ ਪਤਾ ਲੱਗ ਜਾਂਦਾ ਵੀ ਇਹ ਇੱਥੇ ਲੋਕੇਸ਼ਨ ਟਰੈਕ ਹੋਈ ਹੈ, ਇੱਥੇ ਕੋਈ ਬੰਦਾ ਹੈਗਾ, ਠੀਕ ਹੈ। ਉੱਦਾਂ ਹੀ ਆਪਣੇ ਲੋਕੇਸ਼ਨ ਟਰੈਕ ਕਰਕੇ ਪਾਕਿਸਤਾਨ ਨੇ ਮਿਸਾਈਲ ਛੱਡ ਦੇਣੀ ਹੈ। ਇਸ ਕਰਕੇ ਅਸੀਂ ਨਾ ਵੀਡੀਓ ਦੇ ਵਿੱਚ ਇੱਕ ਸਕਰੀਨਸ਼ਾਟ ਲਗਾ ਦਾਂਗੇ ਵੀ ਤੁਹਾਨੂੰ ਜੇ ਇਸ ਵੈਬਸਾਈਟਾਂ ਦੇ ਵਿੱਚੋਂ ਦੀ ਕਿਸੇ ਵੀ ਵੈਬਸਾਈਟ ਤੋਂ ਕੋਈ ਮੈਸੇਜ ਆਵੇ, ਠੀਕ ਹੈ, ਤਾਂ ਬਿਲਕੁਲ ਖੋਲ੍ਹਣਾ ਨਹੀਂ ਹੈਗਾ। ਤੁਹਾਨੂੰ ਮਤਲਬ ਕਿ ਮੈਸੇਜ ਆ ਸਕਦਾ ਵੀ ਇਹ ਤੁਹਾਡੀ ਫੋਟੋ ਹੈ, ਇਹ ਆਪਕੀ ਬਚਪਨ ਕੀ ਫੋਟੋ ਹੈ, ਇਹ ਹਾਂ ਇਸ ਇਸ ਪਰ ਕਲਿੱਕ ਕरें ਆਪ ਕੈਸੇ ਲੱਗਤੇ ਹੈ।
हाँ, इस पर क्लिक करें और देखें आप कैसे लगते थे बचपन में।
ਹਾਂ, ਇੱਦਾਂ ਹੀ ਮਤਲਬ ਐਗਜ਼ਾਮਪਲ ਦੇ ਤੌਰ 'ਤੇ ਦੱਸ ਰਿਹਾ ਤੁਹਾਨੂੰ ਵੀ ਜੇ ਕੋਈ ਫੋਟੋ ਆਵੇ ਜਾਂ ਕੋਈ ਮੈਸੇਜ ਆਵੇ ਅਨਨੋਨ ਨੰਬਰ ਤੋਂ, ਠੀਕ ਹੈ, ਤੇ ਬਾਹਰਲੇ ਨੰਬਰ ਤੋਂ ਜਿੱਦਾਂ ਪਲੱਸ ਥ੍ਰੀ ਕਰਕੇ ਪਲੱਸ ਸੈਵਨ ਨਾਈਨ ਇੱਦਾਂ ਕੰਟਰੀ ਕੋਡ ਹੁੰਦੇ ਨੇ ਇਹ, ਠੀਕ ਹੈ, ਪਲੱਸ ਤੋਂ ਜਿਹੜੇ ਨਾ ਨੰਬਰ ਸ਼ੁਰੂ ਹੁੰਦੇ ਨੇ, ਤਾਂ ਉਹਨਾਂ ਨੂੰ ਇਮੀਡੀਏਟਲੀ ਤੁਸੀਂ ਬਲੌਕ ਕਰ ਦੇਣਾ WhatsApp ਦੇ ਉੱਤੇ ਜਾਂ Instagram ਦੇ ਉੱਤੇ, ਉਹਨੂੰ ਬਿਲਕੁਲ ਨਹੀਂ ਖੋਲ੍ਹਣਾ ਉਸ ਚੈਟ ਨੂੰ, ਨਹੀਂ ਤਾਂ ਤੁਹਾਡੀ ਲੋਕੇਸ਼ਨ ਟਰੈਕ ਹੋ ਜਾਂਦੀ ਹੈ ਇਸ ਤਰ੍ਹਾਂ ਨਾਲ।
ਹਾਂ। ਹੂੰ ਜਿੰਨਾ ਟਾਈਮ ਵਾਰ ਚਲੋ ਚੱਲਦੀ ਪਈ ਆ, ਉਸ ਟਾਈਮ ਤੇ ਤਾਂ ਅਵੋਇਡ ਕਰਨ ਵੀ ਅਨਨੋਨ ਨੰਬਰ ਤੋਂ ਫੋਨ ਵੀ ਨਾ ਚੱਕਣ, ਹਨਾ, ਕਿਉਂਕਿ ਦੇਖੋ ਕੀ ਕੰਮ ਹੋਊਗਾ, ਵੱਧ ਤੋਂ ਵੱਧ ਕੋਈ ਸਾਡੇ ਕੰਮ ਦੇ ਰਿਲੇਟਡ ਸਾਨੂੰ ਫੋਨ ਹੋ ਸਕਦਾ, ਹਨਾ, ਵੱਧ ਤੋਂ ਵੱਧ ਕੋਈ ਸਾਡੇ ਰਿਸ਼ਤੇਦਾਰ ਦਾ ਅਨਨੋਨ ਨੰਬਰ ਤੋਂ ਫੋਨ ਹੋ ਸਕਦਾ।
ਹੂੰ
ਵੀ ਕੋਈ ਗੱਲ ਨਹੀਂ, ਜੇ ਅਸੀਂ ਥੋੜੇ ਦਿਨ ਨਹੀਂ ਵੀ ਚੱਕਾਂਗੇ ਕਿਸੇ ਦਾ ਫੋਨ ਤਾਂ ਇੰਨਾ ਕੋਈ ਫਰਕ ਨਹੀਂ ਹੈਗਾ। ਆਪਣੀ ਫੈਮਿਲੀ ਨੂੰ ਆਪਾਂ ਸੇਫ ਰੱਖੀਏ, ਆਪਣੀ ਲੋਕੇਸ਼ਨ ਨੂੰ ਪ੍ਰਾਈਵੇਟ ਰੱਖੀਏ, ਹਨਾ, ਵੀ ਤੁਸੀਂ ਬਿਲਕੁਲ ਵੀ ਅਨਨੋਨ ਨੰਬਰ ਤੋਂ ਫੋਨ ਨਾ ਚੱਕੋ। ਤੇ ਖਾਸ ਕਰਕੇ ਜੋ ਮੇਰੀ ਮਦਰ ਦੀ ਏਜ ਦੀਆਂ ਹੈਗੀਆਂ ਨੇ, ਹਨਾ, ਵੀ ਉਹਨਾਂ ਨੂੰ ਮੈਂ ਇਹ ਕਹਿਣਾ ਚਾਹੂੰਗੀ ਵੀ ਮੇਰੀਆਂ ਭੈਣਾਂ ਜੋ ਘੱਟ ਪੜ੍ਹੀਆਂ ਲਿਖੀਆਂ ਨੇ ਜਾਂ ਜਿਨ੍ਹਾਂ ਨੂੰ ਨਹੀਂ ਪਤਾ ਹੈਗਾ, ਵੀ ਸਿਰਫ ਆਪਾਂ ਫੋਨ ਸਿਰਫ ਆਪਾਂ ਸੁਣਨ ਲਈ ਜਾਂ ਜੋ ਹਾਂ
ਜਿਹੜੇ WhatsApp ਤੇ ਹੈਗੇ ਨੇ, Instagram ਤੇ ਨਹੀਂ ਹੈਗੇ, ਠੀਕ ਹੈ, ਵੀ ਇੱਦਾਂ ਤੁਹਾਡੇ ਕੋਲ ਵੈਬਸਾਈਟਾਂ ਆ ਜਾਣਗੀਆਂ, ਠੀਕ ਹੈ, WhatsApp ਦੇ ਉੱਤੇ ਆਹ ਨੰਬਰ ਤੋਂ, ਬਾਹਰਲੇ ਨੰਬਰ ਤੋਂ ਤੁਹਾਨੂੰ ਮੈਸੇਜ ਆ ਸਕਦੇ ਨੇ, ਕੋਈ ਚੈਟ ਦੇ ਉੱਤੇ ਤੁਹਾਨੂੰ ਫੋਟੋ ਭੇਜ ਸਕਦੇ ਆ ਜਾਂ ਲਿੰਕ ਭੇਜ ਸਕਦੇ ਆ।
ਹਾਂ ਹੂੰ
ਤੁਸੀਂ ਬਿਲਕੁਲ ਹੀ ਉਹ ਉਸ ਚੈਟ ਨੂੰ ਖੋਲ੍ਹ ਕੇ ਨਹੀਂ ਦੇਖਣਾ ਜਾਂ ਲਿੰਕ ਨੂੰ ਓਪਨ ਨਹੀਂ ਕਰਨਾ ਬਿਲਕੁਲ ਵੀ।
ਹੂੰ
ਇੱਕ ਮਿੰਟ ਪੁੱਤ, ਠੀਕ ਹੈ, ਬਿਲਕੁਲ ਨਹੀਂ ਖੋਲ੍ਹਣਾ।
ਇੱਕ ਮਿੰਟ ਬੇਟੇ।
ਉਹਦੇ ਨਾਲ ਕੀ ਹੋਊਗਾ, ਤੁਹਾਡੀ ਲੋਕੇਸ਼ਨ ਦਾ ਪਤਾ ਲੱਗ ਜੂਗਾ। ਉਹ ਉਹਦੇ ਨਾਲ ਕੀ ਹੋਊਗਾ ਵੀ ਉਹ ਬਲੈਕ ਆਊਟ ਬੇਸ਼ੱਕ ਹੋਇਆ ਹੋਇਆ, ਲੇਕਿਨ ਤੁਹਾਡੀ ਫੋਨ ਦੀ ਲੋਕੇਸ਼ਨ ਉਹ ਟਰੈਕ ਹੋ ਸਕਦੀ ਹੈ, ਜਿਹਦੇ ਨਾਲ ਦੁਸ਼ਮਣ ਪਾਰਟੀ ਨੂੰ ਮਤਲਬ ਕਿ ਪਤਾ ਲੱਗ ਜੂਗਾ, ਨਹੀਂ ਤਾਂ ਫਿਰ ਉੱਥੇ ਅਟੈਕ ਹੋ ਸਕਦਾ ਹੈਗਾ।
ਹੂੰ ਹਾਂ, ਕਿਉਂਕਿ ਬੇਟਾ ਵੀ ਸਵੇਰ ਦਾ ਹੀ ਲੱਗਿਆ ਹੋਇਆ ਸੀ ਵੀ ਹਾਂ ਵੀ ਕੀ ਹੈ ਇਹ, ਹਨਾ, ਵੀ ਕਿੱਦਾਂ ਹੋ ਸਕਦਾ ਸਾਈਬਰ ਕ੍ਰਾਈਮ, ਕਿਉਂਕਿ ਦੇਖੋ ਹਰੇਕ ਚੀਜ਼ ਦੀ ਨੌਲੇਜ ਜਿਹੜੀ ਹੈਗੀ ਆ ਹੋਣੀ ਜ਼ਰੂਰੀ ਹੈਗੀ। ਬੇਸ਼ੱਕ ਉਹ ਚੀਜ਼ ਉਸ ਟਾਈਮ ਤੇ ਹੋ ਰਹੀ ਆ, ਨਹੀਂ ਹੋ ਰਹੀ ਆ, ਪਰ ਆਪਣਾ ਬਚਾਅ ਜਿਹੜਾ ਹੈਗਾ, ਉਹ ਕਹਿੰਦੇ ਨਹੀਂ ਹੁੰਦੇ ਵੀ ਪਹਿਲਾਂ ਹੀ ਜੇ ਆਪਣਾ ਬਚਾਅ ਕਰ ਲਈਏ ਤਾਂ ਜ਼ਿਆਦਾ ਬਿਹਤਰ ਆ, ਹਨਾ, ਦੁਰਘਟਨਾ ਹੋਣ ਤੋਂ ਪਹਿਲਾਂ ਹੀ ਜੇ ਆਪਾਂ ਥੋੜੀ ਸੇਫਟੀ ਰੱਖੀ ਜਾਵੇ ਤਾਂ ਜ਼ਿਆਦਾ ਵਧੀਆ। ਬਾਕੀ ਸਾਡੇ ਰਿਲੇਟਿਵ ਵੀ ਜਿਹੜੇ ਇੱਕ ਦੋ ਹੈਗੇ ਨੇਗੇ ਆਰਮੀ ਦੇ ਵਿੱਚ ਨੇ, ਉਹਨਾਂ ਤੋਂ ਵੀ ਅਸੀਂ ਥੋੜੀ ਜਿਹੀ ਬਹੁਤੀ ਜਾਣਕਾਰੀ ਜਿਹੜੀ ਹੈਗੀ ਆ ਲੈਣ ਦੀ ਕੋਸ਼ਿਸ਼ ਕੀਤੀ ਹੈਗੀ। ਹੁਣ ਜਿਵੇਂ ਮੇਰੀ ਫਰੈਂਡ ਹੈਗੀ, ਹਨਾ, ਇੱਕ ਖਾਸ, ਉਹਦੇ ਹਸਬੰਡ ਜਿਹੜੇ ਹੈਗੇ ਨੇ ਉਹ ਆਰਮੀ ਦੇ ਵਿੱਚ ਨੇ। ਉਹਨਾਂ ਨੇ ਸਾਨੂੰ ਇਹ ਸਾਰੀ ਇਨਫੋਰਮੇਸ਼ਨ ਅਸੀਂ ਉਹਨਾਂ ਕੋਲੋਂ ਲਈ ਸੀਗੀ ਵੀ ਜਿਹੜੀ ਆਪਣੀ ਆਰਮੀ ਹੈਗੀ ਆ, ਉਹਨਾਂ ਨੇ ਅਮਰੀਕਾ ਤੋਂ ਜਿਹੜੀ ਹੈਗੀ ਆ ਇਸ ਗੱਲ ਦੀ ਟ੍ਰੇਨਿੰਗ ਲਈ ਆ ਵੀ ਜਿਹੜੀ ਮਿਜ਼ਾਈਲ ਆਪਣੇ ਡਿੱਗ ਜ਼ਰੂਰ ਰਹੀਆਂ ਨੇ, ਪਰ ਉਹਨਾਂ ਨੂੰ ਡਿਸਟਰੋਏ ਕਰ ਦਿੱਤਾ ਜਾ ਰਿਹਾ ਉੱਪਰ ਹੀ ਆਸਮਾਨ ਦੇ ਵਿੱਚ ਹੀ। ਜੇ ਜਿੱਦਾਂ ਉਹ ਡਰੋਨ ਦੇ ਵਿੱਚ ਜਿਹੜੇ ਬੰਬ ਵਗੈਰਾ ਹੈਗੇ ਨੇ, ਜੋ ਵੀ ਉਹ ਕਰਦੇ ਨੇ ਹਨਾ, ਉਹਨੂੰ ਪਹਿਲਾਂ ਹੀ ਡਿਸਟਰੋਏ ਕਰ ਦਿੱਤਾ ਜਾਂਦਾ ਗਾ ਉੱਪਰ ਹੀ। ਵੀ ਇਹ ਨਹੀਂ ਹੈਗਾ ਵੀ ਉਹ ਆਪਣੇ ਤੇ ਅਟੈਕ ਕਰ ਨਹੀਂ ਰਹੇ, ਅਟੈਕ ਉਹ ਆਪਣੇ ਤੇ ਕਰ ਰਹੇ ਨੇ ਜ਼ਰੂਰ, ਪਰ ਉਹਨਾਂ ਨੂੰ ਪਹਿਲਾਂ ਹੀ ਡਿਸਟਰੋਏ ਕੀਤਾ ਜਾ ਰਿਹਾ ਹੈਗਾ ਹਨਾ। ਤੇ ਇੱਕ ਮੇਰੀ ਸਿਸਟਰ ਨੇਗੇ ਜਿਹੜੇ ਬਾਹਰੋਂ ਆਏ ਹੋਏ ਨੇ ਕੈਨੇਡਾ ਤੋਂ, ਉਹਨਾਂ ਦੀ ਫਰੈਂਡ ਹੈਗੀ ਆ ਗੁਰਦਾਸਪੁਰ ਵਾਲੀ ਸਾਈਡ। ਕਹਿੰਦੇ ਗੁਰਦਾਸਪੁਰ ਵਾਲੀ ਸਾਈਡ ਤਾਂ ਜਿਹੜਾ ਹੈਗਾ ਜਿਹੜਾ ਖਤਰਾ ਹੈਗਾ ਉਹ ਜ਼ਿਆਦਾ ਬਣਿਆ ਹੋਇਆ, ਕਿਉਂਕਿ ਇਹ ਜਿਹੜਾ ਏਰੀਆ ਹੈਗਾ ਬਾਰਡਰ ਦੇ ਕਾਫੀ ਨਜ਼ਦੀਕ ਹੈਗਾ। ਤੇ ਉਹ ਮਤਲਬ ਲੜਕੀ ਜਿਹੜੀ ਮੇਰੀ ਸਿਸਟਰ ਦੀ ਫਰੈਂਡ ਸੀਗੀ, ਉਹ ਕਹਿ ਰਹੇ ਸੀਗੇ ਵੀ ਮਤਲਬ ਹਨਾ ਕਿਸੇ ਵੀ ਟਾਈਮ ਜਿਹੜਾ ਹੈਗਾ ਸਾਨੂੰ ਇੱਥੋਂ ਜਾਣਾ ਪੈ ਸਕਦਾ ਕਿਤੇ ਵੀ, ਆਪਣੇ ਜਿਵੇਂ ਕਿ ਹੋਰ ਦੂਰ ਪਾਰ ਪਿੰਡ ਹੁੰਦੇ ਨੇਗੇ ਹਨਾ, ਵੀ ਸਾਨੂੰ ਉੱਥੇ ਜਾਣਾ ਪੈ ਸਕਦਾ, ਵੀ ਜਿਹੜੀ ਬੰਬਬਾਰੀ ਹੈਗੀ ਆ ਉਹ ਰਾਤ ਨੂੰ ਹੁੰਦੀ ਰਹਿੰਦੀ ਆ, ਵੀ ਅਸੀਂ ਜਿਹੜਾ ਆਪਣਾ ਬੈਠ ਕੇ ਜਿਹੜੀ ਹੈਗੀ ਆ ਉਹ ਰਾਤ ਕੱਟ ਰਹੇ ਆਂਗੇ ਹਨਾ। ਵੀ ਚਲੋ ਦੇਖੋ ਅਫਵਾਹਾਂ ਵੀ ਨੇ ਬਹੁਤ ਜ਼ਿਆਦਾ, ਆਪਾਂ ਉਹਨਾਂ ਤੇ ਵੀ ਵਿਸ਼ਵਾਸ ਨਾ ਕਰੀਏ, ਪਰ ਜਿੰਨੀ ਕੁ ਸਾਨੂੰ ਲੱਗਦੀ ਹੈ ਵੀ ਇਹ ਜਾਣਕਾਰੀ ਸਹੀ ਆ ਉਹ ਤੇ ਸਾਨੂੰ ਗੌਰ ਵੀ ਕਰਨੀ ਚਾਹੀਦੀ ਹੈ। ਜਿਵੇਂ ਕਿ ਬਲੈਕ ਆਊਟ ਹੋ ਰਿਹਾ ਤਾਂ ਉਹਨੂੰ ਸੀਰੀਅਸ ਹੋ ਕੇ ਸਾਨੂੰ ਲਾਈਟਾਂ ਵਗੈਰਾ ਜਿਹੜੀਆਂ ਹੈਗੀਆਂ ਨੇ ਬਾਹਰਲੀਆਂ ਖਾਸ ਕਰਕੇ ਬੰਦ ਕਰਨੀਆਂ ਚਾਹੀਦੀਆਂ ਨੇ। ਚਲੋ ਆਪਣੇ ਘਰ ਦੇ ਵਿੱਚ ਆਪਾਂ ਨੂੰ ਨਹੀਂ ਇੰਨਾ ਪਤਾ ਲੱਗਦਾ ਹੈਗਾ ਹਨਾ, ਲੋਕੀ ਇਸ ਗੱਲ ਨੂੰ ਵੀ ਮਜ਼ਾਕ ਦੇ ਵਿੱਚ ਲੈ ਰਹੇ ਨੇਗੇ। ਤੇ ਜਿੱਥੇ ਜਿੱਥੇ ਤੱਕ ਸਾਨੂੰ ਇੰਸਟਰਕਸ਼ਨਸ ਮਿਲ ਰਹੀਆਂ ਨੇ ਆਪਾਂ ਨੂੰ ਫੋਲੋ ਕਰਨੀਆਂ ਚਾਹੀਦੀਆਂ ਨੇ। ਤੇ ਜਿੱਥੇ ਤੱਕ ਸਾਨੂੰ ਸਹੀ ਜਾਣਕਾਰੀ ਲੱਗ ਰਹੀ ਸੀਗੀ ਵੀ ਹਾਂ ਇਹ ਸਹੀ ਜਾਣਕਾਰੀ ਆ, ਉਹ ਅਸੀਂ ਤੁਹਾਨੂੰ ਜਿਹੜੀ ਦੇਣ ਦੀ ਕੋਸ਼ਿਸ਼ ਕੀਤੀ ਹੈਗੀ। ਜਿਵੇਂ ਕੋਈ ਸਾਡੇ ਫਰੈਂਡਸ ਰਹਿੰਦੇ ਨੇ ਬਾਰਡਰ ਦੇ ਨੇੜੇ ਹਨਾ, ਫਰੈਂਡਸ ਰਹਿੰਦੀਆਂ ਨੇ, ਮੇਰੀ ਸਿਸਟਰ ਦੀਆਂ ਫਰੈਂਡਸ ਰਹਿੰਦੀਆਂ ਨੇ, ਉਹਨਾਂ ਨੇ ਵੀ ਸਾਨੂੰ ਕਿਹਾ ਵੀ ਡਰ ਦਾ ਮਾਹੌਲ ਤਾਂ ਦੇਖੋ ਬਣਿਆ ਹੋਇਆ ਬਹੁਤ, ਵੀ ਅਸੀਂ ਵੀ ਜਿਹੜੀ ਹੈਗੀ ਆ ਰਾਤ ਨੂੰ ਸੌ ਨਹੀਂ ਪਾਉਂਦੇ ਹੈਗੇ, ਵੀ ਇੰਨਾ ਜ਼ਿਆਦਾ ਜਿਹੜਾ ਹੈਗਾ ਉਹ ਮਤਲਬ ਆਵਾਜ਼ਾਂ ਆਉਂਦੀਆਂ ਨੇਗੀਆਂ ਹਨਾ, ਵੀ ਬੰਬ ਸਿੱਟਣ ਦੀਆਂ।
ਬੰਬ ਸਿੱਟਣ ਦੀਆਂ ਆਵਾਜ਼ਾਂ। ਮੈਂ ਤਾਂ ਇਹੀ ਕਹੂੰਗਾ ਵੀ ਨਾ ਤਾਂ ਆਪਾਂ ਤਾਂ ਪਹਿਲੀ ਗੱਲ ਤਾਂ ਵਾਰ ਦੀ ਸਪੋਰਟ ਦੇ ਵਿੱਚ ਹੀ ਨਹੀਂ ਹੈਗੇ, ਵੀ ਕਿਸੇ ਵੀ ਦੇਸ਼ ਦੇ ਵਿੱਚ ਜਾਂ ਕਿਸੇ ਵੀ ਰੀਜਨ ਦੇ ਵਿੱਚ ਵਾਰ ਹੋਵੇ, ਠੀਕ ਹੈ, ਜੰਗ ਦੇ ਆਪਾਂ ਬਿਲਕੁਲ ਖਿਲਾਫ ਆ, ਬਿਲਕੁਲ ਹੀ ਟਰਸਟ ਨਾ ਕਰੋ, ਠੀਕ ਹੈ।
ਸੋਸ਼ਲ ਮੀਡੀਆ ਤੇ ਵੀ ਕਿੰਨੇ ਲੋਕੀ ਉਹ ਚੱਕਵੇਂ ਕਮੈਂਟ ਕਰਦੇ ਨੇ ਇੱਕ ਦੂਜੇ ਨੂੰ ਭੜਕਾਉਣ ਵਾਲੇ ਹਨਾ, ਵੀ ਜਿੱਦਾਂ ਭੜਕਾਉਣ ਵਾਲੇ, ਜਿੱਦਾਂ ਹੁਣ ਆਪਣੀ ਵੀਡੀਓ ਹਿੰਦੂ ਭੈਣ ਭਰਾ ਵੀ ਦੇਖਦੇ ਹੋਣਗੇ, ਸਿੱਖ ਵੀ ਦੇਖਦੇ ਹੋਣਗੇ ਹਨਾ, ਵੀ ਸਾਰੇ ਇੱਕੋ ਹੀ ਤਾਂ ਹੈਗੇ ਆ ਆਪਾਂ, ਆਪਾਂ ਕਿਹੜਾ ਅਲੱਗ ਅਲੱਗ ਆ, ਸਾਰੇ ਇੱਥੇ ਹੀ ਪਲੇ ਨੇ, ਇੱਥੇ ਹੀ ਵੱਡੇ ਹੋਏ ਨੇ, ਵੀ ਆਪਣੇ 'ਚ ਫਰਕ ਥੋੜੀ ਪੈ ਗਿਆ।
ਕਿਉਂਕਿ ਉੱਥੇ ਬੈਠੋ ਦੋ ਮਿੰਟ।
ਹੁਣ ਕਿੰਨਾ ਮਤਲਬ ਜੈ ਸ਼੍ਰੀ ਰਾਮ ਦੇ ਨਾਅਰੇ ਲਗਾ ਲਗਾ ਕੇ ਵੀ ਉਹ ਇੱਕ ਤਰ੍ਹਾਂ ਇੱਕ ਦੂਸਰੇ ਨੂੰ ਟੌਰਚਰ ਕਰਨਾ ਨਹੀਂ ਹੁੰਦਾ ਹੈਗਾ ਹਨਾ, ਉਹ ਕਰਦੇ ਆ। ਵੀ ਦੇਖੋ ਜੈ ਸ਼੍ਰੀ ਰਾਮ ਦੇ ਨਾਅਰੇ ਲਾਉਣਾ ਕੋਈ ਮਾੜੀ ਗੱਲ ਨਹੀਂ ਹੈਗੀ, ਪਰ ਕਿਸੇ ਨੂੰ ਭੜਕਾਉਣ ਲਈ ਉਹ ਨਾਅਰੇ ਲਗਾਉਣਾ ਇਹ ਜ਼ਰੂਰ ਮਾੜੀ ਗੱਲ ਆ ਹਨਾ। ਆਪਣੇ ਬੱਚਿਆਂ ਨੂੰ ਵੀ ਥੋੜਾ ਜਿਹਾ ਸਮਝਾਓ ਵੀ ਇਸ ਟਾਈਮ ਤੇ ਕੋਈ ਏਦਾਂ ਦੀ ਗੱਲ ਨਾ ਕਰਨ ਸੋਸ਼ਲ ਮੀਡੀਆ ਤੇ ਆ ਕੇ ਵੀ, ਜਿੱਦਾਂ ਹਵਾਬਾਜ਼ੀ ਦੇ ਵਿੱਚ ਛੋਟੇ ਜਿਹੜੇ ਬੱਚੇ ਹੁੰਦੇ ਨੇ ਆਪਣੇ ਅਠਾਰਾਂ ਅਠਾਰਾਂ ਉੱਨੀ ਉੱਨੀ ਸਾਲ ਦੇ, ਉਹ ਭੜਕਾਊ ਗੱਲਾਂ ਕਰਦੇ ਨੇ, ਫੇਕ ਪੋਸਟਾਂ ਪਾਉਂਦੇ ਨੇ, ਕਿਤੇ ਵਾਰ ਹੋਰ ਲੱਗੀ ਹੁੰਦੀ ਆ ਉੱਤੇ ਇੰਡੀਆ ਦਾ ਮਤਲਬ ਲਗਾ ਕੇ ਝੰਡਾ, ਪਾਕਿਸਤਾਨ ਦਾ ਝੰਡਾ ਲਗਾ ਕੇ ਇੱਕ ਦੂਸਰੇ ਨੂੰ ਭੜਕਾ ਰਹੇ ਨੇ ਵੀ ਏਦਾਂ ਨੁਕਸਾਨ ਕਰਤਾ ਇੰਡੀਆ ਨੇ ਪਾਕਿਸਤਾਨ ਦਾ। ਇਹ ਤੇ ਗੋਦੀ ਮੀਡੀਆ ਦਾ ਤਾਂ ਤੁਹਾਨੂੰ ਪਤਾ ਹੀ ਆ ਵੀ ਬਹੁਤ ਜ਼ਿਆਦਾ ਵੱਡਾ ਹੱਥ ਆ ਇਹਦੇ ਵਿੱਚ ਹਨਾ, ਵੀ ਇੰਨਾ ਕੁਛ ਸ਼ਾਇਦ ਹੋਇਆ ਵੀ ਨਹੀਂ ਹੁੰਦਾ ਹੈਗਾ ਵੀ ਜਿੰਨਾ ਉਹ ਦਿਖਾਉਂਦੇ ਨੇ ਵੀ ਇੰਡੀਆ ਨੇ ਆਹ ਉੱਥੇ ਏਦਾਂ ਘਰ ਤਬਾਹ ਕਰਤੇ, ਤੇ ਪਾਕਿਸਤਾਨ ਵਾਲੇ ਪਾਈ ਜਾਂਦੇ ਆ ਵੀ ਇੱਧਰ ਇੰਡੀਆ ਦੇ ਵਿੱਚ ਇੰਨੇ ਅਸੀਂ ਤਬਾਹ ਕਰਤੇ, ਪਾਕਿਸਤਾਨ ਵੀ ਇੰਡੀਅਨ ਆਰਮੀ ਨੇ ਇੰਨਾ ਜ਼ਿਆਦਾ ਨੁਕਸਾਨ ਕਰ, ਪਾਕਿਸਤਾਨ ਵਾਲੇ ਕਹੀ ਜਾਂਦੇ ਆ ਵੀ ਸਾਡੀ ਆਰਮੀ ਨੇ ਇੰਡੀਆ ਦੇ ਮਤਲਬ ਪਰਖੱਚੇ ਉਡਾਤੇ, ਹਨਾ, ਹਾਂ, ਤਬਾਹ ਕਰਤੀਆਂ।
ਇੰਡੀਆ ਦੇ ਵਿੱਚ ਜਗ੍ਹਾਵਾਂ ਤਬਾਹ ਕਰਤੀਆਂ, ਠੀਕ ਆ। ਇੰਡੀਆ ਵਾਲੇ ਕਹਿੰਦੇ ਵੀ ਅਸੀਂ ਪਾਕਿਸਤਾਨ ਨੂੰ ਤਬਾਹ ਕਰਤਾ, ਪਾਕਿਸਤਾਨ ਕਹਿੰਦਾ ਅਸੀਂ ਇੰਡੀਆ ਨੂੰ ਤਬਾਹ ਕਰਤਾ।
ਹਾਂ,
ਵੀ ਵਿਚਲੀ ਕੋਈ ਗੱਲ ਉਹ ਸੱਚ ਹੈ ਨਹੀਂ। ਉੱਥੇ ਦੇ ਜਿਹੜੇ ਵਸਨੀਕ ਨੇ ਪਾਕਿਸਤਾਨ ਦੇ ਲੋਕ, ਠੀਕ ਹੈ, ਉਹ ਵੀ ਵੀਡੀਓਜ਼ ਉਸ ਪਾਰਟਿਕੂਲਰ ਜਗ੍ਹਾ ਤੇ ਜਾ ਕੇ ਲਾਈਵ ਹੋ ਕੇ ਵੀਡੀਓ ਬਣਾ ਰਹੇ ਨੇ ਵੀ ਜਿਹੜਾ ਇੰਡੀਆ ਦਾ ਮੀਡੀਆ ਹੈਗਾ ਵੀ ਉਹ ਕੁਝ ਖਬਰਾਂ ਬਹੁਤ ਹੀ ਝੂਠ ਦਿਖਾ ਰਿਹਾ ਹੈਗਾ, ਵੀ ਅਸੀਂ ਇੱਥੇ ਬਿਲਕੁਲ ਸੇਫ ਹੈਗੇ ਆ, ਵੀ ਗੋਦੀ ਮੀਡੀਆ, ਠੀਕ ਹੈ।
ਇੱਥੇ ਇੰਨਾ ਨੁਕਸਾਨ ਨਹੀਂ ਹੈਗਾ। ਜ਼ਿਆਦਾਤਰ ਗੋਦੀ ਮੀਡੀਆ। ਹਮ ਬਾਕੀ ਅੱਜ ਦਾ ਮਕਸਦ ਸਾਡਾ ਇਹੀ ਸੀ ਵੀ ਅਸੀਂ ਤੁਹਾਨੂੰ ਜਿਹੜਾ ਸਾਈਬਰ ਕ੍ਰਾਈਮ ਹੋ ਰਿਹਾ ਉਹਦੇ ਬਾਰੇ ਥੋੜਾ ਜਿਹਾ ਮਤਲਬ ਜਾਣਕਾਰੀ ਦਈਏ, ਹਨਾ, ਵੀ ਜਿਹੜੀ ਭੈਣ ਭਰਾ ਇੰਸਟਾਗ੍ਰਾਮ ਤੇ ਐਕਟਿਵ ਨਹੀਂ ਹੈਗੇ, ਤਾਂ ਕਿ ਦੇਖੋ ਬੇਸ਼ੱਕ ਇਹ ਚੀਜ਼ ਨਹੀਂ ਹੁੰਦੀ ਕਿਸੇ ਨਾਲ, ਪਰ ਆਪਾਂ ਨੂੰ ਜਦੋਂ ਇੱਕ ਗੱਲ ਦਾ ਪਤਾ ਹੁੰਦਾ ਨਾ ਵੀ ਹਾਂ ਆਪ ਆਪਣੇ ਨਾਲ ਇਹ ਚੀਜ਼ ਹੋ ਸਕਦੀ ਆ, ਤਾਂ ਆਪਾਂ ਜਿਹੜੇ ਹੈਗੇ ਚੁਕੰਨੇ ਰਹਿੰਦੇ ਆ ਉਸ ਚੀਜ਼ ਤੇ।
ਤੇ
WhatsApp ਤੇ ਕੋਈ ਫੇਕ ਮੈਸੇਜ ਆਉਂਦਾ ਸਾਨੂੰ ਅਨਨੋਨ ਨੰਬਰ ਤੋਂ ਆਉਂਦਾ ਤਾਂ ਤੁਸੀਂ ਇਗਨੋਰ ਕਰ ਦਿਓ ਮੈਸੇਜ ਪੜਨ ਤੋਂ ਪਹਿਲਾਂ, ਜਾਂ ਫਿਰ ਕੋਈ ਕਲਿੱਕ ਕਰਨ ਤੋਂ ਪਹਿਲਾਂ ਜਿਹੜਾ ਹੈਗਾ ਉਹਨੂੰ ਰਿਮੂਵ ਕਰ ਦਿਓ, ਬਲੌਕ ਕਰ ਦਿਓ, ਹਨਾ, WhatsApp ਤੇ।
ਉਹਨਾਂ ਨੂੰ ਅਵੋਇਡ ਕਰਿਓ, ਉਹਨਾਂ ਦੀਆਂ ਚੈਟਾਂ ਜਾਂ ਉਹਨਾਂ ਦੀਆਂ ਕਾਲਾਂ ਤੁਸੀਂ ਬਿਲਕੁਲ ਪਿਕ ਨਹੀਂ ਕਰਨੀਆਂ ਜਾਂ ਦੇਖਣੀਆਂ ਨਹੀਂ ਹੈਗੀਆਂ। ਉਹ ਸਾਈਬਰ ਐਕਟੀਵਿਟੀ ਚੱਲ ਰਹੀ ਆ ਤੇ ਉਹਨੂੰ ਅਵੋਇਡ ਕਰਿਓ ਬਸ ਤੁਸੀਂ।
ਹਾਂਜੀ, ਚਲੋ ਅੱਜ ਦੀ ਵੀਡੀਓ ਦਾ ਮਕਸਦ ਇਹੀ ਸੀਗਾ ਸਾਡਾ ਵੀ ਥੋੜਾ ਤੁਹਾਨੂੰ ਜਾਗਰੂਕ ਕੀਤਾ ਜਾਵੇ, ਜਿੰਨੀ ਕੁ ਜਾਣਕਾਰੀ ਸਾਨੂੰ ਹੈਗੀ ਆ ਤੇ ਅਸੀਂ ਉਹ ਜਿਹੜੀ ਹੈਗੀ ਆ ਤੁਹਾਡੇ ਤੱਕ ਫਾਰਵਰਡ ਕਰੀਏ, ਕਿਉਂਕਿ ਸੋਸ਼ਲ ਮੀਡੀਆ ਦਾ ਜਿਹੜਾ ਇੱਕ ਹੋਣ ਦਾ ਸਾਡਾ ਇਹੀ ਹੈਗਾ ਵੀ ਅਸੀਂ ਆਪਦਾ ਫਰਜ਼ ਜਿਹੜਾ ਹੈਗਾ ਜਿੱਥੇ ਤੱਕ ਨਿਭਾ ਸਕੀਏ ਤੇ ਜਿੰਨੇ ਭੈਣ ਭਰਾਵਾਂ ਤੱਕ ਵੀਡੀਓ ਪਹੁੰਚਦੀ ਆ ਉਹਨਾਂ ਨੂੰ ਅਗਾਹ ਕਰ ਸਕੀਏ।
ਇੱਕ ਮਿੰਟ।
ਠੀਕ ਹੈ ਜੀ, ਚਲੋ ਆਪਾਂ ਮਿਲਦੇ ਆ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।